ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਪਿਆਰੀ ਕਿ ਜਾਰਜਟ ਦੀ ਅੱਜ ਤੁਹਾਨੂੰ ਕਲੈਕਸ਼ਨ ਦੇਣ ਜਾ ਰਹੀ ਹਾਂ ਜੀ। ਬਰੋਕੇਟ ਦੇ ਸੂਟ ਨੇ ਬਹੁਤ ਪਿਆਰੇ, ਤੁਹਾਨੂੰ ਪਹਿਲਾਂ ਵੀ ਵੀਡੀਓ 'ਚ ਦਿਖਾਏ ਆ। ਇਹ ਉਸ ਦਿਨ ਦੇ ਸੂਟ ਨੇ ਜੀ ਜਿਸ ਦਿਨ ਮੈਂ ਕਿਸੇ ਫੰਕਸ਼ਨ 'ਚ ਸੀਗੀ ਤੇ ਮੇਰੇ ਤੋਂ ਇਹਨਾਂ ਦੀ ਬੁਕਿੰਗ ਨਹੀਂ ਲਈ ਗਈ। ਮੈਸੇਜ ਤਾਂ ਬਹੁਤ ਜ਼ਿਆਦਾ ਆਏ ਸੀਗੇ, ਪਰ ਮੇਰੇ ਤੋਂ ਇਹਨਾਂ ਦੀ ਬੁਕਿੰਗ ਨਹੀਂ ਲਈ ਗਈ ਸਾਰੇ ਸੂਟਾਂ ਦੀ। ਇਹਨਾਂ 'ਚੋਂ ਥੋੜੇ ਬਹੁਤੇ ਸੂਟਾਂ ਦੀ ਮੇਰੇ ਤੋਂ ਬੁਕਿੰਗ ਲਈ ਗਈ ਆ ਤੇ ਬਾਕੀ ਸਾਰਿਆਂ ਦੀਆਂ ਫੋਟੋ ਸੀਗੀਆਂ। ਮੈਂ ਕਹਿੰਦੀ ਸੀ ਮੈਂ ਜਾ ਕੇ ਦੱਸਾਂਗੀ ਸ਼ਾਪ ਤੇ ਸੂਟ ਹੈ ਜਾਂ ਨਹੀਂ, ਤੇ ਫਿਰ ਮੈਸੇਜ ਇੰਨੇ ਜ਼ਿਆਦਾ ਹੋਣ ਕਰਕੇ ਮਤਲਬ ਮੈਨੂੰ ਕਿਸੇ ਨੂੰ ਵੀ ਰਿਪਲਾਈ ਨਹੀਂ ਮੇਰੇ ਤੋਂ ਦਿਆ ਗਿਆ। ਤਾਂ ਕਰਕੇ ਇਹਨਾਂ ਸੂਟਾਂ ਦੀ ਮੈਂ ਦੁਬਾਰਾ ਵੀਡੀਓ ਬਣਾ ਰਹੀ ਹਾਂ ਅੱਜ। ਜੋ ਵੀ ਤੁਹਾਨੂੰ ਅੱਜ ਦੀ ਵੀਡੀਓ 'ਚ ਸੂਟ ਪਸੰਦ ਆ ਜੀ, ਉਹਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਹੈ ਜੀ, ਉਸ ਦੀ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਸੂਟ ਵੈਸੇ ਤੁਸੀਂ ਦੇਖੇ ਹੀ ਹੋਏ ਆ, ਮੈਂ ਤੁਹਾਨੂੰ ਕਲਰ ਆਪਸ਼ਨ ਦੇ ਦਿੰਦੀ ਹਾਂ ਜੀ ਇਹਨਾਂ ਸਾਰੇ ਸੂਟਾਂ ਦੇ ਵਿੱਚ। ਪ੍ਰਾਈਸ ਹੈਗੇ ਨਾ ਸੂਟਾਂ ਦਾ ਪੰਤਾਲੀ ਸੌ। ਸਟੱਫ ਬਹੁਤ ਜ਼ਿਆਦਾ ਫਾਈਨ ਆ। ਇਹ ਸ਼ਾਪ ਤੋਂ ਸਾਡੇ ਕਾਫੀ ਸਾਰੇ ਸੂਟ ਨਿਕਲ ਗਏ, ਕਿਉਂਕਿ ਜਿਹੜਾ ਵੀ ਕੋਈ ਦੇਖਦਾ ਸੂਟ ਇਹਨਾਂ ਨੂੰ ਤਾਂ ਦੇਖੇ ਬਿਨਾਂ ਐਦਾਂ ਹੁੰਦਾ ਵੀ ਅਸੀਂ ਲੈ ਲਈਏ। ਸਟੱਫ ਵੀ ਇੰਨਾ ਫਾਈਨ ਆ ਤੇ ਹਰ ਇੱਕ ਦੀ ਏਜ ਵਾਸਤੇ ਸੂਟ ਨੇ ਜੀ। ਤੇ ਇਹਦੇ ਵਿੱਚ ਐਦਾਂ ਕਿ ਕੁਝ ਚੁੱਭਣੇ ਵਾਲਾ ਵੀ ਨਹੀਂ ਹੈਗਾ, ਸਭ ਤੋਂ ਵੱਡੀ ਗੱਲ ਹੁੰਦੀ ਹੈ ਜਿਹੜੀ। ਕਰੇਪ ਦੀਆਂ ਸਲਵਾਰਾਂ ਨੇ ਜੀ ਇਹਨਾਂ ਦੇ ਨਾਲ ਤਿੰਨ ਤਿੰਨ ਮੀਟਰ ਦੀਆਂ, ਪਿਓਰ ਵਾਲੀ ਜਾਰਜੱਟ ਲੱਗੀ ਵੀ ਆ। ਤੇ ਸਾਰੇ ਜਿਹੜਾ ਇਹਦਾ ਇਹ ਵਰਕ ਆ, ਇਹ ਬਹੁਤ ਜ਼ਿਆਦਾ ਥ੍ਰੈਡ ਵਰਕ ਇਹਦੇ ਵਿੱਚ ਯੂਜ਼ ਕੀਤਾ ਹੋਇਆ, ਤਿੱਲਾ ਬਹੁਤ ਘੱਟ ਆ, ਠੀਕ ਹੈ। ਤਾਂ ਕਰਕੇ ਕਈਆਂ ਦੇ ਸਕਿਨ ਲੜਦਾ ਹੁੰਦਾ ਤਿੱਲਾ, ਤਾਂ ਉਹ ਵੀ ਪ੍ਰੋਬਲਮ ਨਹੀਂ ਆਏਗੀ। ਕਲਰ ਆਪਸ਼ਨ ਬਹੁਤ ਪਿਆਰੀ ਪਿਆਰੀ ਹੈ। ਇਹ ਹੈਗੇ ਜੀ ਲੰਮੇ ਚੌੜੇ ਜੀ ਇਹਨਾਂ ਦੇ ਦੁਪੱਟੇ, ਠੀਕ ਹੈ। ਜਾਲ ਵਾਲਾ ਦੁਪੱਟਾ ਬਹੁਤ ਸੋਹਣਾ। ਇਹ ਸਾਰੇ ਸੌਫਟ ਨੇ, ਤੁਸੀਂ ਜਿੱਥੇ ਵੀ ਦੁਪੱਟੇ ਨੂੰ ਖੜਾਓਗੇ ਉੱਦਾਂ ਖੜ ਜਾਏਗਾ। ਬਹੁਤ ਸੋਹਣੀ ਲੁੱਕ ਹੈ ਜੀ ਸੂਟ ਦੀ। ਕਰੇਪ ਦੀਆਂ ਸਲਵਾਰਾਂ, ਜਾਰਜੱਟ ਦੀ ਸ਼ਰਟ ਆ ਤੇ ਜਾਰਜੱਟ ਦਾ ਹੀ ਹੈਗਾ ਨਾਲ ਦੁਪੱਟਾ। ਕਲਰ ਆਪਸ਼ਨ ਦਿਖਾ ਦਿੰਦੀ ਆ ਜੀ ਹੁਣ ਤੁਹਾਨੂੰ। ਇਹਦੇ ਵਿੱਚ ਕਲਰ ਹੈਗਾ ਇਹ ਰਸਟੀ ਮੈਰੂਨ ਕਲਰ, ਠੀਕ ਹੈ, ਰਸਟੀ ਮੈਰੂਨ ਸ਼ੇਡ ਆ ਜੀ। ਕਲਰ ਤਾਂ ਬਹੁਤ ਸੋਹਣੇ ਸੋਹਣੇ ਆ ਕਰੇਪ ਦੀਆਂ ਸਲਵਾਰਾਂ ਦੇ ਨਾਲ। ਇਹ ਹੈਗਾ ਇਹਦਾ ਸੈਕਿੰਡ ਕਲਰ। ਕਲਰ ਬਹੁਤ ਸਾਰੇ ਆ ਤੇ ਇੱਕ ਕਲਰ ਹੈਗਾ ਇਹਦੇ ਵਿੱਚ ਮਹਿੰਦੀ ਜੀ, ਇਹ ਗ੍ਰੀਨ ਸ਼ੇਡ ਆ। ਇਹ ਦੁਪੱਟਾ ਇਹਦਾ, ਠੀਕ ਹੈ। ਇੱਕ ਹੈਗਾ ਜੀ ਯੈਲੋ ਕਲਰ। ਫੋਟੋਆਂ ਤਾਂ ਬਹੁਤ ਸਾਰੀਆਂ ਆਈਆਂ ਤੀਆਂ ਮੇਰੇ ਕੋਲ ਇਹਨਾਂ ਸੂਟਾਂ ਦੀਆਂ, ਪਰ ਉਹ ਕਈ ਵਾਰੀ ਇੰਨੇ ਕੁ ਬਿਜ਼ੀ ਹੋ ਜਾਂਦੇ ਕਿਸੇ ਫੰਕਸ਼ਨ ਤੇ ਵੀ ਨਾ ਤਾਂ ਰਿਪਲਾਈ ਉਹ ਦੇ ਪਾਉਂਦੇ ਆ, ਨਾ ਸਮਝ ਲੱਗਦਾ ਵੀ ਕਿਹੜੇ ਸੂਟ ਦੀ ਬੁਕਿੰਗ ਲੈ ਲਈ, ਕਿਹੜੇ ਦੀ ਨਹੀਂ। ਇਹ ਦੋਨੋਂ ਯੈਲੋ ਕਲਰ 'ਚ ਫਰਕ ਆ, ਇਹ ਲਾਈਟ ਟੋਨ ਤੇ ਆ, ਇਹ ਡਾਰਕ ਤੇ ਆ, ਠੀਕ ਹੈ। ਇਹ ਜਿਹਨੂੰ ਆਪਾਂ ਮਸਟਰਡ ਜਿਹਾ ਯੈਲੋ ਬੋਲ ਦਿੰਦੇ, ਉਹ ਵਾਲਾ ਯੈਲੋ ਆ। ਨੈਕਸਟ ਮਿਲ ਜਾਏਗਾ ਜੀ ਤੁਹਾਨੂੰ ਇਹਦੇ ਵਿੱਚ ਪਿੰਕ ਜਿਹਾ ਸ਼ੇਡ। ਕਲਰ ਦੇਖੋ ਕਿੰਨਾ ਪਿਆਰਾ, ਠੀਕ ਹੈ। ਇੱਕ ਕਲਰ ਮਿਲ ਜਾਏਗਾ ਤੁਹਾਨੂੰ ਇਹਦੇ ਵਿੱਚ, ਇਹ ਪਰਪਲ ਜਿਹਾ ਕਲਰ ਆ, ਬਹੁਤ ਸੋਹਣਾ ਕਲਰ, ਵਾਈਨ ਸ਼ੇਡ ਆ। ਇਹ ਹੈਗਾ ਜੀ ਲਾਈਟ ਪੀਚੀ ਬੇਜ ਜਿਹਾ ਸ਼ੇਡ।
ਠੀਕ ਹੈ। ਇੱਕ ਕਲਰ ਮਿਲ ਜਾਏਗਾ ਤੁਹਾਨੂੰ ਇਹਦੇ ਵਿੱਚ, ਇਹ ਵਾਲਾ ਸ਼ੇਡ ਆ, ਠੀਕ ਹੈ। ਇਹ ਪੀਕੌਕ ਜੀ ਟੋਨ ਦੇ ਉੱਪਰ ਆ ਜਾਂਦਾ ਹੈ। ਸਲਵਾਰਾਂ ਤਿੰਨ ਤਿੰਨ ਮੀਟਰ ਦੀਆਂ, ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਦੁਪੱਟਾ। ਇੱਕ ਕਲਰ ਮਿਲ ਜਾਊਗਾ ਤੁਹਾਨੂੰ ਇਹਦੇ ਵਿੱਚ ਮਹਿੰਦੀ। ਮਹਿੰਦੀ ਦੇ ਦੁਪੱਟੇ ਦਾ ਡਿਜ਼ਾਈਨ ਥੋੜਾ ਜਿਹਾ ਚੇਂਜ ਆ। ਇਹ ਇਹਦੇ ਦੁਪੱਟੇ ਦਾ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਆ। ਸ਼ਰਟ ਸੇਮ ਰਹੂਗੀ ਜੀ ਤੇ ਕਰੇਪ ਦੀ ਸਲਵਾਰ ਸੇਮ ਰਹੂਗੀ। ਇਹਦਾ ਜਿਹੜਾ ਦੁਪੱਟਾ ਉਹ ਬਰੀਕ ਬੂਟੀ ਵਾਲਾ ਰਹੂਗਾ ਜੀ, ਫੋਰ ਸਾਈਡ ਬਾਰਡਰ ਦੇ ਨਾਲ, ਠੀਕ ਹੈ। ਇੱਕ ਕਲਰ ਹੈਗਾ ਇਹਦੇ ਵਿੱਚ ਰਸਟ। ਨੈਕਸਟ ਕਲਰ ਮਿਲ ਜਾਏਗਾ ਤੁਹਾਨੂੰ, ਇਹ ਲਾਈਟ ਜਿਹਾ ਸ਼ੇਡ ਆ, ਬਹੁਤ ਪਿਆਰਾ ਜਿਹਾ, ਠੀਕ ਹੈ। ਇੱਕ ਕਲਰ ਹੈਗਾ ਇਹਦੇ ਵਿੱਚ ਡਾਰਕ ਗ੍ਰੇ, ਇੱਕ ਹੈਗਾ ਲਾਈਟ ਗ੍ਰੇ। ਕਲਰ ਇੱਕ ਤੋਂ ਇੱਕ ਨੇ ਜੀ ਸਾਰਿਆਂ ਦੇ ਨਾਲ, ਜਾਲ ਵਾਲੇ ਦੁਪੱਟੇ ਨੇ ਇਹਨਾਂ ਦੇ ਨਾਲ। ਤੇ ਪ੍ਰਾਈਸ ਹੈਗਾ ਸਾਰੇ ਸੂਟਾਂ ਦਾ ਪੰਤਾਲੀ ਸੌ। ਇਹ ਕਲਰ ਬਹੁਤ ਸੋਹਣਾ ਹੈ, ਬਹੁਤ ਪਿਆਰਾ ਜਿਹਾ ਸ਼ੇਡ ਆ, ਠੀਕ ਹੈ ਜੀ। ਤੇ ਇਹ ਹੈਗੀ ਇਹਦੇ ਨਾਲ ਕਰੇਪ ਦੀ ਸਲਵਾਰ, ਨਾ ਹੀ ਮੈਰੂਨ ਕਲਰ ਆ, ਨਾ ਇਹ ਬਹੁਤ ਸੋਹਣਾ ਜਿਹਾ ਕਲਰ ਆ। ਇਹਦੇ ਨਾਲ ਇਹ ਹੈਗਾ ਦੁਪੱਟਾ, ਠੀਕ ਹੈ, ਫੋਰ ਸਾਈਡ ਬੂਟੀ ਦੇ ਨਾਲ। ਇੱਕ ਕਲਰ ਮਿਲ ਜੇਗਾ ਜੀ ਤੁਹਾਨੂੰ ਇਹਦੇ ਵਿੱਚ ਇਹ ਗ੍ਰੇ। ਗ੍ਰੇ ਸੂਟ ਦਾ ਜਿਹੜਾ, ਸੌਰੀ, ਸੇਮ ਹੀ ਹੈ, ਹਾਂਜੀ, ਡਿਜ਼ਾਈਨ। ਇਹ ਨੈਕਸਟ ਡਿਜ਼ਾਈਨ ਜਿਹੜਾ ਹੁਣ ਮੈਂ ਖੋਲਿਆ, ਉਹਦੇ ਮੈਂ ਤੁਹਾਨੂੰ ਕਲਰ ਦਿਖਾਨੀ ਆ। ਇੱਕ ਕਲਰ ਮਿਲ ਜੇਗਾ ਤੁਹਾਨੂੰ ਪਿੰਕ। ਇਹ ਜਿਹੜਾ ਡਿਜ਼ਾਈਨ ਖੋਲਿਆ ਵਾ ਸਾਰੇ ਉਸਦੇ ਹੀ ਇਹ ਕਲਰ ਨੇ। ਸਾਰੇ ਸੂਟਾਂ ਦਾ ਪੰਤਾਲੀ ਸੌ ਪ੍ਰਾਈਸ ਆ। ਜਾਰਜੱਟ ਦਾ ਪਿਓਰ ਦੇ ਸ਼ਰਟ ਆ ਜੀ, ਪਿਓਰ ਦੇ ਸੂਟ ਨੇ ਸਾਰੇ। ਜੋ ਮੈਂ ਤੁਹਾਨੂੰ ਬਰੋਕੇਟ ਤੇ ਬਹੁਤ ਤਰ੍ਹਾਂ ਦੇ ਸੂਟ ਦਿਖਾਨੀ ਹੁੰਨੀ ਆ, ਮਤਲਬ ਪੰਦਰਾਂ ਸੋਲਾਂ ਸੌ ਦੀ ਰੇਂਜ ਤੋਂ ਸ਼ੁਰੂ ਹੋ ਜਾਂਦੇ ਆ, ਸਟੱਫ ਤੇ ਡਿਪੈਂਡ ਹੁੰਦਾ ਜੀ। ਤੇ ਇਹ ਹੈਗੇ ਨੇ ਸਾਰੇ ਪਿਓਰ ਵਾਲੇ ਸੂਟ। ਕੋਈ ਇਹਨਾਂ ਨੂੰ ਪੰਜ ਹਜ਼ਾਰ ਦਾ ਸੇਲ ਕਰ ਰਿਹਾ, ਕੋਈ ਛੇ ਹਜ਼ਾਰ ਦਾ ਕਰ ਰਿਹਾ। ਇਹ ਬਹੁਤ ਮਤਲਬ ਜਾਰਜੱਟ 'ਚ ਸਭ ਤੋਂ ਟੌਪ ਦੀ ਆਈਟਮ ਹੈ ਇਹ। ਇਹ ਨੇਵੀ ਬਲੂ ਕਲਰ ਵੀ ਬਹੁਤ ਸੋਹਣਾ ਲੱਗਦਾ ਹੈ, ਠੀਕ ਹੈ ਜੀ। ਤੇ ਨੈਕਸਟ ਡਿਜ਼ਾਈਨ ਦਿੰਨੀ ਹੈ ਤੁਹਾਨੂੰ। ਇਹ ਹੈਗਾ ਜੀ ਸ਼ਰਟ ਦਾ ਡਿਜ਼ਾਈਨ, ਪਲੇਨ ਸਲਵਾਰ ਹੋ ਗਈ ਇਹਦੇ ਨਾਲ ਵੀ, ਤੇ ਇਹਦੇ ਨਾਲ ਜਿਹੜਾ ਦੁਪੱਟਾ ਹੈ ਉਹ ਦੁਪੱਟਾ ਰਹੇਗਾ ਇਦਾਂ ਵੇਲਾਂ ਵਾਲਾ। ਦੇਖੋ ਸੂਟ ਸੋਹਣਾ ਹੈ ਜੀ, ਸੂਟ ਬਹੁਤ ਹੀ ਜ਼ਿਆਦਾ। ਇਹਦੇ ਵਿੱਚ ਕਲਰ ਤੁਹਾਨੂੰ ਮਿਲ ਜਾਣਗੇ। ਇਹ ਪਰਪਲ ਕਲਰ ਆ, ਠੀਕ ਹੈ। ਇਹ ਪਰਪਲ ਕਲਰ ਦਾ ਦੁਪੱਟਾ ਆ ਗਿਆ, ਬਹੁਤ ਸੋਹਣਾ ਡਿਜ਼ਾਈਨ ਆ ਬੇਲਾਂ ਵਾਲੇ ਚ, ਸਿਲਵਰ ਵਰਕ ਆ। ਤੇ ਇੱਕ ਆ ਗਿਆ ਜੀ ਇਹਦੇ ਵਿੱਚ ਇਹ ਪਿੰਕ।
ਇਹ ਸਾਰੇ ਹੈਗੇ ਨੇ ਜੀ ਬੇਲਾਂ ਵਾਲੇ ਡਿਜ਼ਾਈਨ। ਤੇ ਜਿਹੜਾ ਇਹ ਡਿਜ਼ਾਈਨ ਆ, ਇਹਦਾ ਹੀ ਸਾਰਾ ਫਰੰਟ ਹੈਵੀ ਆ, ਠੀਕ ਹੈ। ਤੇ ਇਹ ਹੈਗਾ ਜੀ ਇਹਦਾ ਦੁਪੱਟਾ ਬਾਰਡਰ ਵਾਲਾ, ਫੋਰ ਸਾਈਡ ਬਾਰਡਰ ਤੇ ਵਿੱਚ ਹੈਗੀ ਆ ਬੂਟੀ। ਪ੍ਰਾਈਸ ਸੇਮ ਹੈ ਸਾਰੇ ਸੂਟਾਂ ਦਾ। ਇੱਕ ਹੈਗਾ ਇਹ ਸਿੰਗਲ, ਇਹ ਵੀ ਰੋਜ਼ ਫਲਾਵਰ ਵਾਲਾ ਡਿਜ਼ਾਈਨ ਆ, ਬਹੁਤ ਸੋਹਣਾ ਡਿਜ਼ਾਈਨ ਆ। ਇਹ ਦੇਖੋ ਜੀ ਡਿਜ਼ਾਈਨ, ਠੀਕ ਹੈ ਜੀ। ਕਲਰ ਡਿਜ਼ਾਈਨ ਸਾਰੇ ਬਹੁਤ ਪਿਆਰੇ ਪਿਆਰੇ ਜਿਹੇ ਆ। ਤੇ ਨੈਕਸਟ ਤੁਹਾਨੂੰ ਦੇ ਰਹੀ ਹਾਂ ਮੈਂ ਇਹ ਕਟਦਾਣੇ ਦੇ ਉੱਪਰ ਸੂਟ ਰੈਡੀ ਕਰਵਾਏ ਆ ਸਾਰੇ, ਪਹਿਲਾਂ ਵੀ ਕਰਵਾਏ ਸੀ, ਇਹ ਰਿਪੀਟਡ ਆਰਡਰ ਹੈ ਜੀ ਸਾਰੇ ਸੂਟਾਂ ਦਾ। ਤੇ ਇਹਦੇ ਨਾਲ ਹੈਗੀ ਸ਼ਿਮਰ ਦੀ ਸ਼ਰਟ, ਇਹ ਹੈਗੀ ਸ਼ਿਮਰ ਦੀ ਸ਼ਰਟ, ਠੀਕ ਹੈ। ਤੇ ਸਾਰਾ ਹੀ ਫਰੰਟ ਹੈਵੀ ਦੇ ਨਾਲ ਆ ਸੂਟ ਇਹ, ਬਾਜੂ ਤੇ ਵੀ ਹੈਵੀ ਵਰਕ ਮਿਲੇਗਾ ਤੁਹਾਨੂੰ ਇਹ ਸਾਰਾ ਹੀ, ਠੀਕ ਹੈ ਜੀ। ਕਰੇਪ ਦੀ ਸਲਵਾਰ ਇਹਦੇ ਨਾਲ ਤਿੰਨ ਮੀਟਰ ਦੀ, ਕਲਰ ਵੀ ਬਹੁਤ ਸੋਹਣਾ ਹੈ। ਤੇ ਜਿਹੜਾ ਇਹਦਾ ਦੁਪੱਟਾ ਹੈ ਉਹ ਹੈਗਾ ਦੇਖਣੇ ਵਾਲਾ। ਇਹ ਹੈਗੀ ਆ ਜੀ ਇਹਦੇ ਦੁਪੱਟੇ ਦੀ ਲੁੱਕ, ਫੋਰ ਸਾਈਡ ਵਰਕ ਦੇ ਨਾਲ, ਤੇ ਸਾਰੇ ਦੁਪੱਟੇ 'ਚ ਰਹੂਗਾ ਜੀ ਵਰਕ। ਤੇ ਪ੍ਰਾਈਸ ਰਹੇਗਾ ਸੂਟ ਦਾ ਪਚਵੰਜਾ ਸੌ, ਪਚਵੰਜਾ ਸੌ ਦਾ ਸੂਟ ਹੈ ਜੀ ਇਹ। ਕਲਰ ਬਹੁਤ ਸੋਹਣੇ ਸੋਹਣੇ ਆ ਤੇ ਟੋਟਲੀ ਹੈਂਡ ਵਰਕ ਦੇ ਉੱਪਰ ਆ। ਇੱਕ ਕਲਰ ਮਿਲ ਜਾਏਗਾ ਤੁਹਾਨੂੰ ਇਹ 'ਚ ਰਸਟ ਸ਼ੇਡ, ਇਹ ਰਸਟ ਕਲਰ ਆ। ਤੇ ਇੱਕ ਤੁਹਾਨੂੰ ਮਿਲ ਜਾਏਗਾ ਇਹ 'ਚ ਰਾਣੀ ਕਲਰ, ਇਹ ਰਾਣੀ ਕਲਰ ਹੈ ਜੀ। ਹਾਂਜੀ, ਨੈਕਸਟ ਸੂਟ ਮੈਂ ਤੁਹਾਨੂੰ ਦਿਖਾ ਰਹੀ ਹਾਂ, ਇਹ ਹੈਗੇ ਨੇ ਸ਼ਿਮਰ ਦੇ ਸੂਟ, ਠੀਕ ਹੈ। ਇਹ ਅਸੀਂ ਸਾਰੇ ਰਿਪੀਟ ਰੈਡੀ ਕਰਵਾਏ ਆ ਸੂਟ, ਤੇ ਇਹਨਾਂ ਦੇ ਜਿਨ੍ਹਾਂ ਦੇ ਮਤਲਬ ਕਿ ਅਸੀਂ ਬੁਕਿੰਗ ਲਈ ਹੋਈ ਸੀ ਉਹਨਾਂ ਦੇ ਸੂਟ ਭੇਜ ਕੇ ਇਹਨਾਂ ਦੇ ਵਿੱਚੋਂ ਤੁਹਾਨੂੰ ਦੋ ਤਿੰਨ ਸੂਟ ਮਿਲ ਜਾਣਗੇ ਜੀ। ਇਹ ਸ਼ਿਮਰ ਦਾ ਸੂਟ ਆ ਤੇ ਇਹ ਸਾਰਾ ਘੇਰੇ ਤੇ ਵਰਕ ਹੈ, ਵਰਕ ਵੀ ਪਰਲਸ ਵਾਲਾ ਤੇ ਥ੍ਰੈਡ ਵਰਕ ਹੈ, ਬਹੁਤ ਸੋਹਣਾ ਵਰਕ ਹੈ। ਸਿਲਕ ਦੀ ਤਿੰਨ ਮੀਟਰ ਦੀ ਸਲਵਾਰ ਹੈ ਇਹਦੇ ਨਾਲ। ਤੇ ਇਹ ਹੈਗਾ ਜੀ ਚਨੌਨ ਸ਼ਿਫੋਨ ਦਾ ਦੁਪੱਟਾ। ਕਾਫੀ ਸਾਰੀ ਡਿਮਾਂਡ ਸੀਗੀ ਇਹਨਾਂ ਸੂਟਾਂ ਦੀ। ਇਹਦੇ ਵਿੱਚ ਸਿਰਫ ਤੁਹਾਨੂੰ ਦੋ ਹੀ ਕਲਰ ਮਿਲਣਗੇ ਤੇ ਬਾਕੀ ਸਾਰਾ ਸਟਾਕ ਅਸੀਂ ਬੁਕਿੰਗ ਵਾਸਤੇ ਕੱਢਤਾ, ਕਿਉਂਕਿ ਇਸ ਤੇ ਬਾਅਦ ਚੋਂ ਵੀ ਮੈਂ ਇਹਦੇ ਦੋ ਸੈੱਟ ਬਣਵਾਏ ਸੀ। ਇਹਨਾਂ ਦਾ ਪੈਂਤੀ ਸੌ ਪ੍ਰਾਈਸ ਆ ਜੀ ਸੂਟ ਦਾ, ਠੀਕ ਹੈ। ਨੈਕਸਟ ਦੇ ਰਹੇ ਹਾਂ ਕਰੇਪ ਦੇ ਉੱਪਰ, ਇਹ ਵੀ ਬਹੁਤ ਜ਼ਿਆਦਾ ਡਿਮਾਂਡ ਤੇ ਸੀਗੇ ਸੂਟ, ਪ੍ਰਾਈਸ ਦੇ ਅਕੋਰਡਿੰਗ ਬਹੁਤ ਸੋਹਣੀ ਆਈਟਮ ਆ। ਇਹ ਕਰੇਪ ਦੇ ਉੱਪਰ ਸੂਟ ਹੈ ਜੀ, ਪ੍ਰਿੰਟ ਕਰੇਪ ਦੇ ਉੱਪਰ ਤੇ ਘੇਰਾ ਵਰਕ ਹੈਂਡ ਵਰਕ ਦੇ ਨਾਲ। ਤੇ ਇਹਨਾਂ ਸੂਟਾਂ ਦਾ ਪ੍ਰਾਈਸ ਹੈਗਾ ਦੋ ਹਜ਼ਾਰ। ਤੇ ਇਹ ਹੈਗਾ ਜੀ ਇਹਦੇ ਨਾਲ ਸ਼ਫੋਨ ਦਾ ਢਾਈ ਮੀਟਰ ਦਾ ਲੰਮਾ ਚੌੜਾ ਜਿਹਾ ਦੁਪੱਟਾ। ਤੇ ਇਹਦੇ ਵਿੱਚ ਇੱਕ ਕਲਰ ਤੁਹਾਨੂੰ ਇਹ ਮਿਲ ਜਾਏਗਾ ਜੀ, ਇਹ ਦੋ ਹਜ਼ਾਰ ਦਾ ਸੂਟ ਆ ਤੇ ਇੱਕ ਪ੍ਰਿੰਟ ਤੁਹਾਨੂੰ ਇਹ ਮਿਲ ਜਾਏਗਾ। ਇਸ ਪ੍ਰਿੰਟ ਦੇ ਵਿੱਚ ਇੱਕ ਅੱਧਾ ਹੀ ਸੂਟ ਰਹਿ ਗਿਆ ਹੋਏਗਾ। ਇਹ ਸਾਰੇ ਅਸੀਂ ਰਿਪੀਟ ਆਰਡਰ ਕੀਤੇ ਹੋਏ ਸੂਟ ਨੇ। ਘੇਰੇ ਤੇ ਦੇਖੋ ਦਬਕੇ ਦਾ ਕੰਮ ਹੈ, ਥ੍ਰੈਡ ਦਾ ਵਰਕ ਹੈ ਜੀ ਇਸ ਦੇ ਉੱਪਰ ਤੇ ਨਾਲ ਹੈਗਾ ਤਿੱਲਾ ਵਰਕ। ਇਹ ਹੈਗਾ ਜੀ ਨੈਕਸਟ ਕਲਰ ਜਿਹੜਾ ਨੀਚੇ ਡਿਜ਼ਾਈਨ ਖੋਲਿਆ, ਤੇ ਇੱਕ ਹੈਗਾ ਜੀ ਇਹ ਲਾਈਟ ਫਰੋਜ਼ੀ ਜਿਹਾ ਸ਼ੇਡ ਆ। ਇਹ ਦੋ ਹਜ਼ਾਰ ਦੇ ਸੂਟ ਨੇ ਜਿਹੜੇ ਮੈਂ ਤੁਹਾਨੂੰ ਚਾਰ ਪੰਜ ਸੂਟ ਬਾਅਦ ਚ ਦਿਖਾਏ ਆ, ਤੇ ਇਸ ਤੋਂ ਪਹਿਲਾਂ ਵਾਲੇ ਸ਼ਿਮਰ ਵਾਲੇ ਪੈਂਤੀ ਸੌ ਦੇ ਸੂਟ ਸੀਗੇ। ਤੇ ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਅੱਜ ਦੀ ਵੀਡੀਓ ਦਾ ਜੋ ਵੀ ਸੂਟ ਤੁਹਾਨੂੰ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਤੇ ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇ ਰਹੇ ਹੋ ਉਹਦੇ ਲਈ ਵੀ thank you so much.